ਬਹੁਤ ਸਾਰੇ ਮਿਹਨਤ ਕਰਨ ਵਾਲੇ ਲੋਕ ਪਹਿਲੇ ਆਪਣੀ ਸੈਲਰੀ ਦੇ ਵਿੱਚੋਂ ਜਿਹੜੇ ਪੈਸੇ ਨੇ ਉਹ ਸੇਵ ਕਰਦੇ ਨੇ। ਸੇਵ ਕਰਨ ਤੋਂ ਬਾਅਦ ਬੈਂਕ 'ਚ ਜਮ੍ਹਾਂ ਕਰਾਉਂਦੇ ਨੇ, ਉਹਨੂੰ F D ਦੇ ਰੂਪ ਦੇ ਵਿੱਚ ਜਾਂ ਆਰ ਡੀ ਦੇ ਰੂਪ ਦੇ ਵਿੱਚ ਬੈਂਕ 'ਚ ਆਪਣੇ ਇੰਟਰਸਟ ਲੈਂਦੇ ਨੇ। ਉਸ ਤੋਂ ਬਾਅਦ ਫਿਰ ਕੋਈ ਨਾ ਕੋਈ ਐਸੈਟ ਬਣਾਉਂਦੇ ਨੇ। ਐਸੈਟ ਕਿਵੇਂ ਲਿਆ ਜਾਂਦਾ? ਜਿਵੇਂ ਕਿ ਕੋਈ ਪਲਾਟ ਲੈ ਲਿਆ ਜਾਂ ਫਿਰ ਕਿਸੇ ਚੀਜ਼ ਲਈ ਹੋਰ ਕਿਤੇ ਇਨਵੈਸਟ ਕਰ ਦਿੱਤੇ। ਫਿਰ ਬਾਅਦ ਵਿੱਚ ਉਹੀ ਐਸੈਟ ਨੂੰ ਦੁਬਾਰਾ ਵੇਚਣ ਤੋਂ ਬਾਅਦ ਹੋਰ ਪੈਸੇ ਕਮਾਉਂਦੇ ਨੇ। ਫਿਰ ਐਸੈਟ ਦੇ ਵਿੱਚ ਇਨਵੈਸਟ ਕਰਕੇ ਹੋਰ ਪੈਸੇ ਜਿਹੜੇ ਜੋੜੇ ਹੁੰਦੇ ਨੇ, ਉਹਨਾਂ ਤੋਂ ਅੱਗੇ ਜਿਹੜੇ ਨੇ ਆਪਣੇ ਸਿਸਟਮ ਨੂੰ ਅੱਗੇ ਚਲਾਉਂਦੇ ਨੇ। ਫਿਰ ਮੋਸਟਲੀ ਲੋਕ ਇਹ ਕਰਦੇ ਨੇ ਕਿ ਇਹਨਾਂ ਪੈਸਿਆਂ ਨੂੰ F D ਦੇ ਵਿੱਚ ਲਾਉਂਦੇ ਨੇ ਜਾਂ ਫਿਰ ਆਰ ਡੀ ਦੇ ਵਿੱਚ ਡਿਪੋਜ਼ਿਟ ਕਰਾਉਂਦੇ ਨੇ, ਕਿਉਂਕਿ ਲੋਕਾਂ ਕੋਲ ਇਹੀ ਪੈਸਾ ਹੁੰਦਾ ਜਿਹਨੂੰ ਉਹ ਕਮਾਉਂਦੇ ਰਹਿੰਦੇ ਨੇ। ਕਿਉਂਕਿ ਅਜਿਹੇ ਲੋਕ ਜਿਹੜੇ ਨੇ ਆਪਣੀ ਜਿਹੜੇ ਸ਼ੌਂਕ ਹੁੰਦੇ ਨੇ ਉਹਨੂੰ ਸੈਲਰੀ ਤੋਂ ਪੂਰਾ ਕਰਦੇ ਰਹਿੰਦੇ ਨੇ। ਆਰ ਡੀ ਜਾਂ F D ਜੋ ਕਰਾਈ ਹੈ, ਉਸ ਦੇ ਉੱਪਰ ਜਿਹੜਾ ਇੰਟਰਸਟ ਮਿਲਦਾ ਹੈ, ਉਸ ਨੂੰ ਫਿਰ ਰੀਇਨਵੈਸਟਮੈਂਟ ਕਰਦੇ ਰਹਿੰਦੇ ਨੇ। ਇਸ ਤਰੀਕੇ ਦੇ ਨਾਲ ਮਿਹਨਤ ਕਰਨ ਵਾਲੇ ਲੋਕ ਜਿਹੜੇ ਨੇ ਆਪਣੀ ਜ਼ਿੰਦਗੀ ਦਾ ਸਾਰਾ ਸਵਾਦ ਮਾਰ ਦਿੰਦੇ ਨੇ। ਸਾਰੀ ਉਮਰ ਮਿਹਨਤ ਕਰਦੇ ਕਰਦੇ ਪੈਸਿਵ ਇਨਕਮ ਬਣਾਉਣ ਦੇ ਚੱਕਰ ਦੇ ਵਿੱਚ ਆਪਣੀ ਸਾਰੀ ਜ਼ਿੰਦਗੀ ਸਿਰਫ ਥੋੜੇ ਜਿਹੇ ਪੈਸਿਆਂ ਦੇ ਚੱਕਰ ਦੇ ਵਿੱਚ ਪੂਰੀ ਇਸ ਚੀਜ਼ ਦੇ ਵਿੱਚ ਇਨਵੈਸਟ ਕਰ ਦਿੰਦੇ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਜੋ ਮੈਂ ਤੁਹਾਡੇ ਨਾਲ ਕਰੋੜਪਤੀ ਬਣਨ ਦਾ ਤਰੀਕਾ ਦੱਸਣ ਜਾ ਰਿਹਾ ਹਾਂ, ਇਸ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਇੰਜੋਏ ਵੀ ਕਰ ਪਾਓਗੇ, ਇਸ ਦੇ ਨਾਲ ਨਾਲ ਆਪਣੀ ਜ਼ਿੰਦਗੀ ਦੇ ਵਾਸਤੇ, ਫਿਊਚਰ ਵਾਸਤੇ ਕਰੋੜਾਂ ਰੁਪਏ ਸੇਵ ਵੀ ਕਰ ਪਾਓਗੇ। ਇਸ ਤਰੀਕੇ ਦੇ ਵਿੱਚ ਤੁਹਾਨੂੰ ਇਹ ਵੀ ਨਹੀਂ ਪਤਾ ਲੱਗੇਗਾ ਕਿ ਤੁਹਾਡੇ ਅਕਾਊਂਟ ਦੇ ਵਿੱਚੋਂ ਕਿਵੇਂ ਪੈਸੇ ਗਏ ਔਰ ਤੁਹਾਡੀ saving ਦੇ ਵਿੱਚ ਕਿਵੇਂ ਆ ਕੇ ਪੈਸੇ ਜੁੜ ਵੀ ਗਏ। ਆਓ ਇਸ ਨੂੰ ਅਸੀਂ ਇੱਕ ਐਗਜ਼ਾਮਪਲ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।